Audio Jungle.
ਗੱਲਾਂ ਸਾਹਮਣੇ ਆ ਰਹੀਆਂ ਨੇ, ਸਰ, ਕੀ ਆ ਕੁਝ ਮੀਟਿੰਗ ਦੇ ਵਿੱਚ ਸੀ?
ਦੇਖੋ, ਅਹ, ਜਿਸ ਤਰ੍ਹਾਂ ਤੁਹਾਨੂੰ ਪਤਾ ਕਿ ਕੱਲ੍ਹ ਜਿਹੜਾ ਸੀਗਾ ਨਾ, ਮੇਜਰ ਸਾਨੂੰ ਪ੍ਰੋਬਲਮ ਆਈ ਹੈ ਦੋ ਸਵਾ ਦੋ ਘੰਟੇ। ਅਹ, ਇੱਥੇ ਛਿਆਸਠ ਕੇਵੀ ਦੀ ਲਾਈਨ ਆਉਂਦੀ ਹੈ ਜੀ, ਉਹਦਾ ਜਿਹੜਾ ਅੰਡਰਗਰਾਉਂਡ ਕੇਬਲ ਆਉਂਦੀ ਹੈ, ਕਿਉਂਕਿ ਇਹ ਬਡੂੰਗਰ ਤੋਂ ਆਉਂਦੀ ਹੈ, ਉਹਦੇ ਚ ਉੱਪਰੋਂ ਮਤਲਬ ਓਵਰਹੈਡ ਤਾਰਾਂ ਨਹੀਂ ਪੈ ਸਕਦੀਆਂ। ਉਹਦੇ ਚ ਉਹਨਾਂ ਨੇ ਕੇਬਲ ਐਕਸਟਰਾ ਵੀ ਪਾਈ ਹੋਈ ਆ, ਲੇਕਿਨ ਉਹਦੇ ਬਾਵਜੂਦ ਵੀ ਜਿਹੜੀ ਕੱਲ੍ਹ ਪ੍ਰੋਬਲਮ ਆਈ ਹੈ, ਬਟ ਉਹ ਦੋ ਘੰਟੇ ਚ ਰੈਕਟੀਫਾਈ ਹੋ ਗਈ ਸੀ। ਅਹ ਉਹ ਮੁੜ ਕੇ ਨਾ ਆਵੇ, ਇੱਕ ਤਾਂ ਇਹ ਸੀਗਾ ਤੇ ਇੱਕ ਉਹ ਕਿਉਂ ਆਈ, ਸਾਰਾ ਉਹਦੇ ਸਾਰੇ ਡਿਟੇਲ 'ਚ ਗੱਲ ਹੋਈ ਆ। ਚੇਅਰਮੈਨ ਸਾਹਿਬ ਔਰ ਉਹਨਾਂ ਦੇ ਜਿਹੜੇ ਅਹ, ਮਤਲਬ ਸੀਨੀਅਰ ਅਫੀਸ਼ੀਅਲ ਸਾਰੇ ਆਏ ਹੋਏ ਸੀਗੇ। ਉਹਦੇ ਨਾਲ ਅਸੀਂ ਇੱਕ ਤਾਂ ਕਿਹਾ ਵੀ ਇਹਦੇ 'ਚ ਅੱਗੇ ਵਾਸਤੇ ਕਦੇ ਨਾ ਕਦੇ ਤਾਂ ਪ੍ਰੋਬਲਮ ਆ ਹੀ ਸਕਦੀ ਹੈ ਨਾ, ਅੰਡਰਗਰਾਉਂਡ ਕੇਬਲ ਹੋਵੇ, ਜਿਹੜੀ ਮਰਜ਼ੀ ਹੋਵੇ, ਕਦੇ ਨਾ ਕਦੇ ਤਾਂ ਪ੍ਰੋਬਲਮ ਆਏਗੀ। ਉਹਦੇ 'ਚ ਇੱਕ ਅਸੀਂ ਅਲਟਰਨੇਟ ਲਾਈਨ ਜਿਹੜੀ ਹੋਰ ਹੈ, ਉਹਦੇ ਵਾਸਤੇ ਪੈਸੇ ਵੀ ਜਮ੍ਹਾਂ ਕਰਾਵਾਂਗੇ। ਅਹ ਇਹ ਛਿਆਸਠ ਕੇਵੀ ਹੈ, ਗਿਆਰਾਂ ਕੇਵੀ ਦੀ ਇੱਕ ਅਲਟਰਨੇਟ ਸਪਲਾਈ ਹੋਏਗੀ। ਜੇ ਕਦੇ ਇੱਦਾਂ ਦਿੱਕਤ ਹੋਵੇ ਤਾਂ ਉਹਨੂੰ ਚੇਂਜ ਓਵਰ ਕਰਕੇ।
ਬੈਕਅਪ ਵਾਸਤੇ ਕੋਈ ਜਨਰੇਟਰ ਵਗੈਰਾ ਦਾ ਪ੍ਰਬੰਧ?
ਮੈਂ ਦੱਸਦਾ ਨਾ ਜੀ, ਅਹ ਉਹ ਅਹ ਬਿਜਲੀ ਦੀ ਲਾਈਨ ਵੀ ਹੋਏਗੀ ਜੀ, ਜਨਰੇਟਰ ਤਾਂ ਆਲਰੇਡੀ ਹੈਗੇ ਆ ਜੀ। ਜਨਰੇਟਰ ਤਾਂ ਕੱਲ੍ਹ ਵੀ ਚੱਲੇ ਆ, ਥੋੜ੍ਹੀ ਜਿਹੀ ਦਿੱਕਤ ਆਈ ਉਹਦੇ ਨਾਲ। ਜਨਰੇਟਰ ਦੇ ਨਾਲ ਹੰਡਰਡ ਪਰਸੈਂਟ ਸਪਲਾਈ ਨਹੀਂ ਹੋ ਸਕਦੀ। ਜਨਰੇਟਰ ਟੋਟਲ ਕਿੰਨੇ ਆ ਜੀ ਆਪਣੇ ਐਮ ਐਸ ਸਾਹਿਬ?
ਐਮਰਜੈਂਸੀ ਵਾਸਤੇ ਵੀਹ ਹੈ ਜੀ, ਵੀਹ।
ਟੋਟਲ ਸਾਰੇ? ਟੋਟਲ ਵੀਹ ਦੇ ਕਰੀਬ ਤਕਰੀਬਨ ਜਨਰੇਟਰ ਹੈਗੇ ਆ ਜਿਹੜੇ ਹਰ ਸਾਰੀਆਂ ਬਿਲਡਿੰਗ ਦੇ ਵਿੱਚ ਲੱਗੇ ਹੋਏ ਆ। ਜਨਰੇਟਰ ਤਾਂ ਚੱਲਦੇ ਆ ਔਰ ਉਹਦੇ ਜਿਹੜਾ ਅਹ, ਉਹਨਾਂ ਦਾ ਪੀਡਬਲਯੂਡੀ ਇਲੈਕਟ੍ਰੀਕਲ ਹੈਗਾ, ਉਹ ਹਰ ਹਫ਼ਤੇ ਉਹਨਾਂ ਦਾ ਉਹ ਵੀ ਟੈਸਟ ਵੀ ਕਰਦੇ ਆ ਉਹਨਾਂ ਨੂੰ। ਤੇ ਇਹ ਕੁੱਲ ਮਿਲਾ ਕੇ ਸੀਗਾ ਵੀ ਮੁੜ ਕੇ, ਕਿਉਂਕਿ ਹਸਪੀਟਲ ਆ, ਜਿਹੜਾ ਬੰਦਾ ਲਾਈਫ ਸਪੋਰਟ ਤੇ ਆ, ਉਹਦੇ ਯੂਪੀਐਸ ਹੁੰਦੇ ਆ, ਉਹਦੀ ਤਾਂ ਥੋੜ੍ਹੀ ਜਿਹੀ ਬੈਕਅਪ ਹੁੰਦੀ ਹੈ ਨਾ, ਅੱਧੇ ਘੰਟੇ ਦੀ ਜਾਂ ਅਹ, ਮਤਲਬ ਕੁਛ ਇੱਕ ਮਿੰਟਾਂ 'ਚ ਹੀ ਹੁੰਦੀ ਆ, ਅੱਧੇ ਘੰਟੇ, ਅੱਧੇ ਪੌਣੇ ਘੰਟੇ ਦੀ। ਤੇ ਇਨ ਦਾ ਮੀਨ ਟਾਈਮ ਜਿਹੜਾ ਹੈਗਾ ਉਹ ਅਹ, ਮਤਲਬ ਜਨਰੇਟਰ ਟੇਕ ਓਵਰ ਕਰੇ। ਤੇ ਉਹਦੇ ਨਾਲ ਇੱਕ ਜਿਹੜਾ ਐਡੀਸ਼ਨਲ ਅਸੀਂ ਕੀਤਾ ਹੈਗਾ ਫੈਸਲਾ ਵੀ ਅਸੀਂ ਇੱਕ ਅਲਟਰਨੇਟ ਲਾਈਨ ਜਿਹੜੀ ਹੈਗੀ ਆ, ਉਹ ਸਾਡੇ ਗ੍ਰਿਡ ਤੱਕ ਆਏਗੀ ਤੇ ਜੇ ਇਦਾਂ ਕਦੇ ਹੋ ਜਾਏ ਤਾਂ ਜਿਹੜਾ ਦੂਜਾ ਉਹਨੂੰ ਚੇਂਜ ਓਵਰ ਕਰਕੇ ਤੇ ਉਹਨੂੰ ਗਿਆਰਾਂ ਕੇਵੀ ਤੇ ਸ਼ਿਫਟ ਕਰ ਦਿਓ। ਕਦੇ ਕੋਈ ਰਿਪੇਅਰ ਦੀ ਲੋੜ ਪੈ ਜਾਂਦੀ ਹੈ, ਕੁਛ ਪੈ ਜਾਂਦੀ ਹੈ, ਤੇ ਦੋ ਅਲਟਰਨੇਟ ਇੱਕ ਪੈਰਲਲ ਸਿਸਟਮ ਹੋਏਗਾ ਜੀ ਸਪਲਾਈ।